ਦੋਸਤੋ, ਇਸ ਵਕਤ ਅਸੀਂ ਜ਼ਿਲ੍ਹਾ ਬਰਨਾਲਾ ਦਾ ਪਿੰਡ ਹੈ ਹਰੀਗੜ੍ਹ ਔਰ ਇਹ ਰਿਪਰੈਜ਼ੈਂਟ ਕਰਦਾ ਮੀਤ ਹੇਅਰ, ਮਿਨਿਸਟਰ ਵੀ ਆ ਔਰ ਬਰਨਾਲੇ ਤੋਂ ਸੈਕੰਡ ਟਾਈਮ ਐਮਐਲਏ ਇਲੈਕਟ ਹੋਇਆ ਔਰ ਇਹਨਾਂ ਨੇ ਬੜਾ ਸ਼ੋਰ ਮਚਾਇਆ ਸਾਰੀ ਦੁਨੀਆ ਜਹਾਨ 'ਚ ਕਿ ਦਿੱਲੀ ਸਿਹਤ ਦਾ ਮਾਡਲ ਇੰਪਲੀਮੈਂਟ ਕਰਤਾ punjab 'ਚ। ਅਸੀਂ ਦਿੱਲੀ ਸਿਹਤ ਦਾ ਮਾਡਲ ਇਸ ਤਰ੍ਹਾਂ ਦਾ ਬਿਹਤਰੀਨ ਬਣਾਇਆ ਕਿ ਅਮਰੀਕਾ ਤੋਂ ਵੀ ਲੋਕੀ ਦੇਖਣ ਆਉਂਦੇ ਨੇ, ਸਰਕਾਰਾਂ ਦੇਖਣ ਆਉਂਦੀਆਂ ਨੇ। ਪਰ ਅਸੀਂ ਜ਼ਮੀਨੀ ਹਕੀਕਤ ਕੀ ਆ? ਚਲੋ, ਜਿਹੜੇ ਇਹਨਾਂ ਨੇ ਆਮ ਆਦਮੀ ਕਲੀਨਿਕਾਂ ਵਗੈਰਾ ਰੰਗ ਰੋਗਨ ਕਰਕੇ ਸਾਡੀਆਂ ਡਿਸਪੈਂਸਰੀਆਂ ਕੀਤੀਆਂ, ਉਹ ਛੱਡ ਦਿਓ, ਪਰ ਇਹ ਮਿਨਿਸਟਰ ਦੇ ਇਲਾਕੇ ਦਾ ਪਿੰਡ ਹਰੀਗੜ੍ਹ, ਆਓ ਤੁਹਾਨੂੰ ਇੱਕ ਟੂਰ ਕਰਾਉਣਾ। ਮੇਰੇ ਨਾਲ ਪ੍ਰਦੀਪ ਹੈ ਨੌਜਵਾਨ ਜਿਹੜਾ ਮੈਨੂੰ ਇੱਥੇ ਲੈ ਕੇ ਆਇਆ, ਤਾਂ ਬਾਕੀ ਪਿੰਡ ਦੇ ਸਾਰੇ ਪਤਵੰਤੇ ਸੱਜਣ ਨੇ। ਤੁਸੀਂ ਇੱਥੇ ਮਾਰੋ, ਇਹ ਇੱਕ ਸਿਹਤ ਕੇਂਦਰ ਆ ਪਿੰਡ ਹਰੀਗੜ੍ਹ ਦਾ, ਜਿਹੜਾ ਕਿ ਇਸ ਵਕਤ ਬੰਦ ਪਿਆ। ਥੱਲੇ ਦੇਖ ਲਓ, ਪਿੱਪਲ ਉੱਗਣ ਲੱਗ ਗਏ ਨੇ। ਹੁਣ ਇੱਥੋਂ ਚੱਲਦੇ ਆਓ, ਸਾਰੇ ਪਿੰਡ ਦੇ ਪਤਵੰਤੇ ਸੱਜਣ ਖੜੇ ਨੇ। ਆਹ ਪਿੱਛੇ ਸਿਵਲ ਡਿਸਪੈਂਸਰੀ, ਸਰਪੰਚ ਸਾਹਿਬ ਦਾ ਨਾਮ ਲਿਖਿਆ, ਅ, ਗ੍ਰਾਮ ਪੰਚਾਇਤ ਹਰੀਗੜ੍ਹ। ਹੁਣ ਇੱਥੇ ਕੀ ਆ, ਪਹਿਲਾਂ ਐਕਸਪਲੇਨ ਕਰਦੇ ਆ ਕਿ ਇਹ ਡਿਸਪੈਂਸਰੀ ਕਾਗਜ਼ਾਂ ਵਿੱਚ ਚੱਲ ਰਹੀ ਆ ਔਰ ਇੱਥੇ ਸਾਰਾ ਸਮਾਨ ਅੰਦਰ ਪਿਆ ਵਾ, ਪਰ ਇੱਥੇ ਬੰਦ ਕਰ ਦਿੱਤੀ ਆ। ਤੇ ਸ਼ਾਇਦ ਮਿਨਿਸਟਰ ਨੇ ਕਿਹਾ ਹੋਣਾ ਕਿਸੇ ਹੋਰ ਪਿੰਡ 'ਚ ਕਿ ਉੱਥੇ ਲੈ ਜਾਓ। ਕਿਹੜੇ ਬੂਰਾ ਪਿੰਡ 'ਚ, ਇਹ ਪੂਰੇ ਪੂਰੇ ਪਿੰਡ ਵਿੱਚ ਕਾ- ਹੈ ਡਿਸਪੈਂਸਰੀ, ਇਹ ਹਸਪੀਟਲ। ਪਿੰਡ ਵਾਲੇ ਸਾਰੇ ਵਿਚਾਰੇ ਇੱਥੇ ਉਡੀਕ ਰਹੇ ਨੇ। ਇੱਥੇ ਇੱਥੇ ਦੀ ਬਜਾਏ ਪੂਰੇ ਪਿੰਡ ਵਿੱਚ ਚਲੀ ਗਈ, ਕੋਈ ਡਾਕਟਰ ਨਹੀਂ ਆਉਂਦਾ। ਫਿਰ ਆ ਇਨਫਰਾਸਟ੍ਰਕਚਰ ਕਾਹਦੇ ਲਈ ਬਣਾਇਆ? ਦੇਖੋ ਆਣ ਕੇ ਅੰਦਰ, ਆ ਦੇਖੋ ਇਨਫਰਾਸਟ੍ਰਕਚਰ ਸਾਰਾ। ਆ ਅੰਦਰ ਇੱਕ ਡਾਕਟਰ ਦਾ ਸਾਰਾ ਕਮਰਾ ਬਣਾਇਆ ਇੱਥੇ ਸੀਗਾ। ਆ ਛੋਟਾ ਮੋਟਾ ਉਹਦਾ ਸਮਾਨ ਆ ਸਾਰਾ। ਇੱਕ ਹੋਰ ਸਟੋਰ ਬਣਿਆ ਹੋਇਆ ਸੀਗਾ, ਇੱਥੇ ਸਟੋਰ ਦਾ ਸਮਾਨ ਸਾਰਾ ਬੰਦ ਪਿਆ ਹੋਇਆ। ਮਤਲਬ ਕਿ ਡਿਸਪੈਂਸਰੀ ਦਾ ਬੇਸਿਕ ਇਨਫਰਾਸਟ੍ਰਕਚਰ ਹੈਗਾ ਵਾ, ਪਰੰਤੂ ਡਿਸਪੈਂਸਰੀ ਬੰਦ ਪਈ ਹੈ ਪਿੰਡ ਹਰੀਗੜ੍ਹ ਦੀ। ਔਰ ਇੱਕ ਮਿੰਟ, ਮੈਂ ਇਹ ਕਹਿਣਾ ਚਾਹੁੰਦਾ ਕਿ ਬਸ ਮੇਰਾ ਤਾਂ ਮਕਸਦ ਸਿਰਫ ਸੀਗਾ ਕਿ ਤੁਹਾਨੂੰ ਆ ਨਗਰ ਨਿਵਾਸੀ ਆਏ ਨੇ, ਇਹ ਤੁਹਾਨੂੰ ਅ, ਇਹ ਜਿਹੜਾ ਅਖੌਤੀ ਦਿੱਲੀ ਦਾ ਹੈ- ਸਿਹਤ ਮਾਡਲ ਕਿੱਥੇ। ਪ੍ਰਦੀਪ, ਚਾਲਾ ਗੱਲ ਕਰ, ਅਲੱਗ ਗੱਲ ਕਰ, ਆਪਣੇ ਹੱਥ 'ਚ ਫੜ ਲੈ। ਆ ਦੱਸ ਹੁਣ ਅਸਲੀਅਤ ਉੱਤੇ ਮੂੰਹ ਦੇ ਲੱਗ ਕੇ।
ਹਾਂਜੀ, ਮੇਰਾ ਪਿੰਡ ਹਰੀਗੜ੍ਹ ਹੈ, ਜ਼ਿਲ੍ਹਾ ਬਰਨਾਲਾ। ਇਹ ਸਾਡੇ ਪਿੰਡ ਦੀ ਡਿਸਪੈਂਸਰੀ ਰੈਸਟ ਹਾਊਸ ਨਹਿਰੀ ਕੋਠੀ ਉੱਥੇ ਚੱਲਦੀ ਸੀ ਸਾਡੇ ਪਿੰਡ ਦੇ ਨਾਂ ਤੇ। ਉੱਥੋਂ ਕੋਈ ਜ਼ੋਰ ਵਾਲੇ ਬੰਦੇ ਜਬਰਨ ਆਪਣੇ ਭੂਰੇ ਪਿੰਡ ਲੈ ਗਏ ਤੇ ਪਰ ਉਦੋਂ ਕਹਿੰਦੇ ਵੀ ਉਹਦੀ ਹਾਲਤ ਖਸਤਾ ਹੈ ਵੀ ਜਿਹੜੀ ਡਿਸਪੈਂਸਰੀ ਬਣੀ ਆ। ਪੰਚਾਇਤ ਨੇ ਆਹ ਦੇਖੋ, ਆਹ ਡਿਸਪੈਂਸਰੀ ਬਣਾਈ, ਇੱਧਰ ਜਿੱਥੇ ਦਵਾਈਆਂ ਦਿੰਦੇ ਆ ਉਹ ਬਣਾਈ, ਜਮਾ ਨਵੀਂ ਹੈ। ਜਦੋਂ ਪੰਚਾਇਤ ਘਰ ਬਣਿਆ ਉਦੋਂ ਹੀ ਇਹ ਬਣੀ ਹੈ। ਤੇ ਪਰ ਇੱਥੇ ਸਮਾਨ ਵੀ ਇਨਫਰਾਸਟ੍ਰਕਚਰ ਦਾ ਸਾਰਾ ਹੈਗਾ, ਪਰ ਜਿਹੜੀ ਡਿਸਪੈਂਸਰੀ ਚੱਕ ਕੇ ਉੱਥੇ ਠੋਕੀ ਭੂਰੇ ਪਿੰਡ, ਡਾਕਟਰ ਵੀ ਉੱਥੇ ਹੈ, ਚੱਲ ਸਾਡੇ ਪਿੰਡ ਦੇ ਨਾਂ ਤੇ ਰਹੀ ਹੈ। ਬਾਕੀ ਆ ਸਮਾਨ ਸਾਡੇ ਕੋਲ ਪਿਆ, ਪਰ ਡਾਕਟਰ ਸਾਡੇ ਕੋਲ ਕੋਈ ਨਹੀਂ ਆਉਂਦਾ, ਉਦੋਂ ਦੀ ਬੰਦ ਪਈ ਹੈ ਇਹ।
ਅੱਛਾ, ਹੋਰ ਤੁਹਾਡੇ ਪਿੰਡ ਤੋਂ ਸਾਰੇ ਪਤਵੰਤੇ ਸੱਜਣ ਖੜੇ ਆ, ਕੋਈ ਪਿਛਲੇ ਦੋ ਸਾਲਾਂ ਵਿੱਚ ਕੋਈ ਚੱਜ ਦਾ ਕੰਮ ਕਰਾਇਆ ਸਰਕਾਰ ਨੇ?
ਤੁਹਾਨੂੰ
ਕੋਈ ਤੁਹਾਡੇ ਪਿੰਡ ਨੂੰ ਸਰਕਾਰੀ ਨੌਕਰੀ ਮਿਲੀ ਕਿਸੇ ਨੂੰ? ਆ ਦੋਸਤੋ, ਇਹ ਹੈ ਜ਼ਮੀਨੀ ਹਕੀਕਤ।
ਰਾਜਸਥਾਨ ਨੂੰ ਦਿੱਤੀ ਹੈ ਜੀ।
ਇਹ ਮੈਂ ਗਰਾਊਂਡ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਹਰੀਗੜ੍ਹ ਪਿੰਡ, ਅ, ਮਿਨਿਸਟਰ ਮੀਤ ਮੀਤ ਹੇਅਰ ਦਾ ਇਲਾਕਾ, ਜ਼ਿਲ੍ਹਾ ਬਰਨਾਲਾ। ਆ ਜ਼ਮੀਨ ਕੀ ਕਹਿੰਦੀ ਆ ਤੇ ਅ, ਇਸ਼ਤਿਹਾਰਬਾਜ਼ੀ ਤੇ ਅਖਬਾਰਾਂ ਤੇ ਟੈਲੀਵਿਜ਼ਨ। ਆ ਮੇਰੇ ਨਾਲ ਮਨੀਸ਼ ਬੰਸਲ ਜੀ ਵੀ ਨੇ, ਸਾਡੇ ਇਲੈਕਸ਼ਨ ਲੜੇ ਨੇ ਇੱਥੋਂ ਫਰੋਮ ਬਰਨਾਲਾ, ਐਂਡ ਸਾਡੇ ਨਾਲ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ। ਸੋ ਆਹ ਸਾਰੇ ਪਿੰਡ ਦੇ ਪਤਵੰਤਿਆਂ ਨੇ ਸੱਚੀ ਗਵਾਹੀ ਦਿੱਤੀ। ਅਸਲ ਸੱਚ ਇਹ ਹੈ। ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।